Fame fame fame, Amritmaan ਭਾਲ ਰਿਹਾ ਹੁਣ ਫੇਮ। ਇਹ ਅਸੀਂ ਨਹੀਂ, ਇਹ ਕਹਿ ਰਹੇ ਨੇ ਮੂਸੇਵਾਲਾ ਦੇ ਫੈਨ।
ਇੱਕ ਵਾਰੀ ਮੂਸੇਵਾਲੇ ਦੇ ਨਾਂ ਤੇ ਕੂਕਾ ਮਾਰ ਦਿਓ ਜ਼ੋਰਦਾਰ।
ਇਹ ਅਸੀਂ ਨਹੀਂ, ਇਹ ਕਹਿ ਰਹੇ ਨੇ ਮੂਸੇਵਾਲਾ ਦੇ fans.
ਨੰਬਰ ਕੁੱਟਣ ਨੂੰ ਤੂੰ ਕਿਹੜੇ ਮੂੰਹ ਨਾਲ ਯਾਰ ਬਾਈ ਉਹਦਾ ਨਾਂ ਲੈ ਲੈਣਾ? ਸ਼ਰਮ ਕਰਿਆ ਕਰੋ ਯਾਰ ਜੇ ਤੁਹਾਡੇ 'ਚ ਜ਼ਮੀਰ ਨਾਂ ਦੀ ਚੀਜ਼ ਹੈਗੀ ਆ।
ਤੁਹਾਨੂੰ ਦੱਸ ਦਈਏ ਕਿ ਗਾਇਕ amritmaan ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਗਾਇਕ ਛੋਟੇ ਮੂਸੇਵਾਲਾ ਦੇ ਆਉਣ ਦੀਆਂ ਖੁਸ਼ੀਆਂ ਮਨਾ ਰਿਹਾ ਹੈ ਤੇ ਨਾਲ ਹੀ fans ਨੂੰ ਉੱਚੀ ਉੱਚੀ ਮੂਸੇਵਾਲਾ ਮੂਸੇਵਾਲਾ ਕਰਨ ਨੂੰ ਕਹਿ ਰਿਹਾ ਹੈ। ਜੇਕਰ ਤੁਸੀਂ ਇਹ ਵੀਡੀਓ ਨਹੀਂ ਦੇਖੀ ਤਾਂ ਪਹਿਲਾਂ ਤੁਹਾਨੂੰ ਅਸੀਂ ਇਹ ਵੀਡੀਓ ਦਿਖਾ ਦਿੰਨੇ ਹਾਂ।
sidhumoosewala ਦੁਬਾਰੇ ਆ ਗਿਆ। ਜਿਹੜੇ ਪੈਰੀ ਮੇਰਾ ਭਰਾ ਗਿਆ ਸੀ ਉਸੇ ਪੈਰੀ ਦੁਬਾਰੇ ਆ ਗਿਆ। ਅੱਜ ਡਬਲ ਖੁਸ਼ੀ ਹੈ। ਇੱਕ ਵਾਰੀ ਮੂਸੇਵਾਲੇ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਲਾ ਲਓ ਯਾਰ। ਜਿਉਂ ਚੜ੍ਹਦੀਆਂ ਜਿੰਨਾਂ ਨੇ ਸਾਡੇ ਘਰ ਤਾਂ ਛੋਟੇ ਨੇ, ਕੋਲੇ ਮਹਿੰਗੀਆਂ ਗੰਨਾਂ ਨੇ, ਤਾਂ ਹੀ ਤਾਂ ਮਹਿਲਾ ਤਹੀਂ ਹੈ ਖੌਫ ਸਾਡਾ ਪਲਦਾ। ਉਹ ਡਾਲਰ ਵਾਂਗੂ ਨੀ, ਉਹ ਡਾਲਰ ਵਾਂਗੂ ਨੀ। ਇੱਕ ਵਾਰੀ ਮੂਸੇਵਾਲੇ ਦੇ ਨਾਂ ਤੇ ਕੂਕਾ ਮਾਰ ਦਿਓ ਜ਼ੋਰਦਾਰ।
ਇਸ ਵੀਡੀਓ ਤੋਂ ਬਾਅਦ ਹੁਣ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਗਾਇਕ ਮੂਸੇਵਾਲਾ ਦੇ fans ਗਾਇਕ amritmaan ਤੇ ਗੁੱਸਾ ਕੱਢਦੇ ਹੋਏ ਦਿਖਾਈ ਦੇ ਰਹੇ ਨੇ। ਵੀਡੀਓ ਦੇ ਵਿੱਚ ਗਾਇਕ ਮੂਸੇਵਾਲਾ ਦੇ fans amritmaan ਨੂੰ ਆਖਰ ਕੀ ਕਹਿ ਰਹੇ ਨੇ, ਤੁਸੀਂ ਵੀ ਦੇਖੋ ਜ਼ਰਾ।
ਇਹ ਵੀਡੀਓ ਨਾ ਮੇਰੀ ਬਾਈ amritmaan ਲਈ ਅੱਜ ਕਿਸੇ ਸ਼ੋਅ 'ਚ ਗਿਆ, ਠੀਕ ਆ, ਉੱਥੇ ਜਾ ਕੇ ਪਹਿਲਾਂ sidhu ਬਾਈ ਦਾ ਗਾਣਾ ਲਾ ਰਿਹਾ, ਫਿਰ ਥਾਪੀ ਮਾਰ ਰਿਹਾ, ਠੀਕ ਆ, ਫਿਰ ਕਹਿ ਰਿਹਾ ਸਾਡਾ ਦੂਜਾ sidhumoosewala ਆ ਗਿਆ, ਸਾਡਾ ਭਰਾ ਵਾਪਸ ਆ ਗਿਆ। ਕਿਹੜੇ ਮੂੰਹ ਨਾਲ ਭਰਾ ਕਹਿੰਦੇ ਹੋ ਯਾਰ ਤੁਸੀਂ, ਕਿੱਡੇ ਬੇਸ਼ਰਮ ਹੋ। ਜਿਉਂਦੇ ਜੀ ਤੂੰ ਨਹੀਂ ਉਹਦੇ ਨਾਲ ਖੜਿਆ, ਠੀਕ ਆ, ਗਨਮੈਨ ਵਾਲੇ ਚੱਕਰ 'ਚ ਫੋਨ ਤੱਕ ਨਹੀਂ ਤੂੰ ਚੱਕਿਆ। ਗਏ ਤੋਂ ਬਾਅਦ ਤੇਰੇ ਸਾਰੇ ਯਾਰ ਮੰਤਰੀ ਆ, ਕੱਲਾ ਕੱਲਾ ਤੇਰਾ ਟੁੱਟ ਜੇ ਮੂੰਹ ਤੋਂ ਇਨਸਾਫ ਦੀ ਗੱਲ ਕਿਤੇ ਜਾ ਕੇ ਕਰੀ ਹੋਵੇ, ਤੂੰ ਕਿਤੇ ਮੂਸੇ ਬੇਬੇ ਬਾਪੂ ਨਾਲ ਜਾ ਕੇ ਖੜਿਆ ਹੋਵੇਂ, ਕਿਹੜੇ ਮੂੰਹ ਨਾਲ ਯਾਰ ਤੁਸੀਂ ਸਟੇਜ ਤੇ, ਠੀਕ ਆ, ਉਹ ਕਰ ਦਿੰਦੇ ਹੋ। ਸਾਡੀ ਤਾਂ ਚੱਲ ਏਡੀ ਪਹੁੰਚ ਨਹੀਂ, ਤੂੰ ਤੇ ਤੇਰੇ ਤਾਂ ਯਾਰ ਨੇ ਮੰਤਰੀ ਕੱਲੇ ਕੱਲੇ, ਤੂੰ ਕਿੱਦਣ ਉਹਦੇ ਇਨਸਾਫ ਦੀ ਗੱਲ ਕਰ ਲਈ? ਬਸ ਸਟੇਜਾਂ ਤੇ ਨੰਬਰ ਕੁੱਟਣ ਨੂੰ, ਠੀਕ ਆ, ਉੱਥੇ ਆਹ ਚੀਜ਼ਾਂ ਤੇ ਹੋ ਜਾਂਦੇ ਹੋ। ਨਾ ਲੈ ਯਾਰ ਉਹਦਾ ਨਾਂ, ਅਸੀਂ ਤਾਂ ਤੇਰੇ ਤੋਂ ਕੋਈ ਹੋਰ ਮੰਗਦੇ ਹੀ ਨਹੀਂ ਹੈਗੇ। ਜਦੋਂ ਤੂੰ ਊਂ ਨਹੀਂ ਖੜਿਆ ਤਾਂ ਨੰਬਰ ਕੁੱਟਣ ਨੂੰ ਤੂੰ ਕਿਹੜੇ ਮੂੰਹ ਨਾਲ ਯਾਰ ਬਾਈ ਉਹਦਾ ਨਾਂ ਲੈ ਲੈਨਾ? ਸ਼ਰਮ ਕਰਿਆ ਕਰੋ ਯਾਰ ਜੇ ਤੁਹਾਡੇ 'ਚ ਜ਼ਮੀਰ ਨਾਂ ਦੀ ਚੀਜ਼ ਹੈਗੀ ਆ।
ਉੱਥੇ ਹੀ amritmaan ਦੀ ਇਸ ਵੀਡੀਓ ਦੇ ਉੱਤੇ ਇੱਕ ਲੰਬੀ ਚੌੜੀ ਪੋਸਟ ਵੀ ਲਿਖੀ ਗਈ ਹੈ। ਇਸ ਦੇ ਵਿੱਚ ਮੂਸੇਵਾਲਾ ਦਾ ਫੈਨ ਲਿਖਦਾ ਹੈ ਕਿ ਫੇਮ ਫੇਮ ਫੇਮ, ਐਨੇ ਕਿਸੇ ਵੀ ਪੋਸਟ ਥੱਲੇ hashtag justice for sidhumoosewala ਨਹੀਂ ਲਿਖਿਆ, ਨਾ ਕਦੇ ਇਨਸਾਫ ਲਈ ਬੋਲਿਆ, ਨਾ ਮੂਸਾ ਬੇਬੇ ਬਾਪੂ ਕੋਲ, ਫਿਰ ਹੁਣ ਕਿਹੜੇ ਮੂੰਹ ਨਾਲ ਭਰਾ ਕਹਿ ਰਿਹਾ, ਸ਼ਰਮ ਕਰ ਯਾਰ ਤੂੰ। ਬਾਕੀ ਮੂਸੇਵਾਲਾ ਦੇ fans ਵੱਲੋਂ ਕਹੀਆਂ ਗਈਆਂ ਗੱਲਾਂ ਸਹੀ ਨੇ ਜਾਂ ਗਲਤ, ਆਪਣੇ ਕਮੈਂਟ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ। ਪੰਜਾਬੀ ਇੰਡਸਟਰੀ ਦੀ ਹਰ ਵੱਡੀ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ।